ਜਿਹੜੀ ਸਰਦਾਰ ਜੀ 3 ਮੂਵੀ ਆ ਰਹੀ ਆ Daljit Dosanjh ਦੀ, ਉਹਦੇ ਬਾਰੇ ਤੁਸੀਂ ਕੱਲ ਇੱਕ ਟਿੱਪਣੀ ਕੀਤੀ ਸੀਗੀ ਸੋਸ਼ਲ ਮੀਡੀਆ ਤੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਪਹਿਲੀ ਗੱਲ ਹੈ, ਜਿਹੜੀ Daljit Dosanjh ਦੇ ਅੰਦਰ ਜਿਹੜੀ ਪਾਕਿਸਤਾਨੀ ਭਾਵਨਾ ਜਾਗੀ ਹੈ, ਉਹ ਹਿੰਦੁਸਤਾਨੀ ਕਦੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਇਹਨੇ ਜਿਹੜਾ ਸਟਾਰ ਲਿੱਤਾ, ਪਾਕਿਸਤਾਨੀ ਸਟਾਰ, ਪਾਕਿਸਤਾਨੀ ਅਦਾਕਾਰਾ, ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਉਹ ਜਿਹੜੀ ਸਰਦਾਰ ਜੀ 3 ਫਿਲਮ ਹੈ, ਇਹ ਪੰਜਾਬ ਜੀ ਨਹੀਂ, ਪੂਰੇ ਹਿੰਦੁਸਤਾਨ 'ਚ ਫਿਲਮ ਚੱਲਣ ਨਹੀਂ ਦਿੱਤੀ ਜਾਏਗੀ। ਔਰ ਮੈਂ ਪੂਰੇ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੇ ਸ਼ਿਵ ਸੈਨਿਕਾਂ ਨੂੰ ਕਹਿ ਤਾ ਕਿ ਇਹਦੇ ਵੱਧ ਤੋਂ ਵੱਧ ਪੁਤਲੇ ਸਾੜੋ ਔਰ ਜਿੰਨੇ ਵੀ ਡੀਸੀ ਸਾਹਿਬਾਨ, ਜਿੰਨੇ ਵੀ ਕਮਿਸ਼ਨਰ ਸਾਹਿਬਾਨ, ਜਿੰਨੇ ਵੀ ਐਸਐਸਪੀ ਸਾਹਿਬਾਨ, ਸਭ ਨੂੰ ਮੈਮੋਰੰਡਮ ਦੇ ਕੇ ਆਓ ਕਿ ਇਹਦੀ ਫਿਲਮ ਬੈਨ ਕੀਤੀ ਜਾਵੇ, ਇਹਦੀ ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ।
ਮਤਲਬ ਦੇਖਿਆ ਜਾਵੇ ਪਾਕਿਸਤਾਨ ਜਿਹੜੀ ਫਿਲਮ ਬਣਾਈ ਹੋਈ ਆ, ਇਹ ਪਾਕਿਸਤਾਨ ਦਾ ਕੋਈ ਐਕਟਰ ਨਹੀਂ ਹੈ ਜਿਹੜੀ ਉਹ ਲਿੱਤੀ ਆ।
ਮੈਂ ਇੱਕ ਚੀਜ਼ ਦੱਸਦਾ ਪੱਤਰਕਾਰ ਸਾਹਿਬ, ਪਾਕਿਸਤਾਨੀ ਐਕਟਰ ਅਸੀਂ ਬਿਲਕੁਲ, ਪਾਕਿਸਤਾਨੀ ਕਲਾਕਾਰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨੇ।
ਤੇ
ਸਾਡੇ ਹਿੰਦੁਸਤਾਨ 'ਚ ਇੰਨੇ ਵਧੀਆ ਕਲਾਕਾਰ ਹੋਣ, ਸਾਡੇ ਹਿੰਦੁਸਤਾਨ 'ਚ ਇੰਨੇ ਵਧੀਆ ਸਟਾਰ ਹੋਣ, ਤੇ Daljit Dosanjh ਜਿਹੜੀ ਭਾਵਨਾ ਜਾਗੀ ਹੈ ਪਾਕਿਸਤਾਨੀ, ਮੈਂ ਮੋਦੀ ਸਾਹਿਬ ਨੂੰ ਬੇਨਤੀ ਲਾਣਾ, ਮੋਦੀ ਸਾਹਿਬ ਜਿਹੜੀ ਇਹਨੂੰ ਪੱਕੀ ਨਾਗਰਿਕਤਾ ਦੇ ਦਿਓ Daljit Dosanjh ਨੂੰ, ਕਿਉਂਕਿ ਸਾਨੂੰ ਲੋੜ ਨਹੀਂ ਹੈਗੀ ਇਸ ਬੰਦੇ ਦੀ, ਸਾਨੂੰ ਕੋਈ ਲੋੜ ਨਹੀਂ ਜਿਹੜਾ ਪਾਕਿਸਤਾਨ ਦੇ ਕਲਾਕਾਰ ਸਾਨੂੰ ਇੱਥੇ ਲਿਆ ਕੇ ਦਿਖਾਵੇ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨੇ। ਸਾਡੇ ਅੰਦਰ ਹਿੰਦੁਸਤਾਨੀ ਖੂਨ ਹੈ, ਸਾਡੇ ਅੰਦਰ ਪੰਜਾਬ ਦਾ ਹਿੰਦੁਸਤਾਨੀ ਖੂਨ ਹੈ, ਅਸੀਂ ਹਿੰਦੁਸਤਾਨੀ ਹਾਂ। ਅੱਜ ਸਾਡੇ ਫੌਜੀ ਸਾਹਿਬਾਨ ਬਾਰਡਰਾਂ 'ਤੇ ਬੈਠੇ ਨੇ, ਅਸੀਂ ਰਾਤ ਦੇ ਚੈਨ ਦੀ ਨੀਂਦ ਸੌਂਦੇ ਹਾਂ। ਉਹ Daljit Dosanjh ਨੂੰ ਸ਼ਰਮ ਆਉਣੀ ਚਾਹੀਦੀ ਹੈ, ਰਾਤ ਨੂੰ ਚੈਨ ਦੀ ਨੀਂਦ ਕਿਉਂ ਸੋ ਰਿਹਾ? ਕਿ ਸਿਰਫ ਇਹ ਮਿਲਟਰੀ ਫੌਜ ਦੀ ਬਦੌਲਤ। ਜੇ ਅੱਜ ਫੌਜੀ ਸਾਡੀ ਸੁਰੱਖਿਆ ਕਰ ਰਹੇ ਨੇ, Daljit Dosanjh ਤਾਂ ਸੋ ਰਿਹਾ ਚੈਨ ਦੀ ਨੀਂਦ, ਪਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਦੇਖੋ ਜਿਹੜੇ ਫੌਜੀ ਸਾਹਿਬਾਨ ਸਾਡੇ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਪਰਯਟਕ ਸ਼ਹੀਦ ਹੋਏ, ਤੈਨੂੰ Daljit Dosanjh ਬਿਲਕੁਲ ਸ਼ਰਮ ਨਹੀਂ ਆਈ? ਤੂੰ ਸ਼ਰਧਾਂਜਲੀ ਦੇਣ ਦੀ ਬਜਾਏ ਤੂੰ ਸਾਨੂੰ ਇਹ ਇਨਾਮ ਦੇ ਰਿਹਾ, ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਬਿਲਕੁਲ, ਪਰ ਤੁਸੀਂ ਵਿਰੋਧ ਤਾਂ ਕਰ ਰਹੇ ਹੋ, ਪਹਿਲਾਂ ਵੀ ਕਈ ਵਿਰੋਧ ਕੀਤੇ, ਹੁਣ ਫਿਰ ਇੱਕ ਵਾਰੀ ਇੱਕ ਫਿਲਮ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਜਿਹਦੀ ਹਮਾਇਤ ਕੀਤੀ ਉਹ ਫਿਲਮ ਤਾਂ ਚੱਲਿਆ ਨਹੀਂ, ਜਿਹਦਾ ਵਿਰੋਧ ਕਰ ਰਹੇ ਹੋ ਕੀ ਲੱਗਦਾ ਬੰਦ ਹੋ ਜੂ?
ਮੇਰੀ ਗੱਲ ਸੁਣੋ ਜੀ, ਇੱਕ ਨਾ ਇੱਕ ਸ਼ੇਰ ਹੁੰਦਾ ਆਵਾਜ਼ ਚੱਕਣ ਵਾਲਾ। ਸ਼ੇਰ ਦੀ ਆਵਾਜ਼ ਚੱਕੀ ਪਰਸੋਂ, ਸਾਰੀ ਦੁਨੀਆ ਨੇ ਦੇਖੀ, ਕਿੰਨੇ ਪੱਤਰਕਾਰਾਂ ਦੇ ਫੋਨ ਆਏ, ਤੁਹਾਡੇ ਪੱਤਰਕਾਰ ਭਾਈਚਾਰੇ ਦੇ ਫੋਨ ਆਏ। ਇਹ ਆਵਾਜ਼ ਹੈ, ਇੱਕ ਨਾ ਇੱਕ ਆਵਾਜ਼ ਚੱਕੀ ਜਾਏਗੀ, ਦੁਨੀਆ ਜਾਗਰੂਕ ਹੋਏਗੀ, ਕਿਉਂਕਿ ਸਾਡੇ ਅੰਦਰ ਹਿੰਦੁਸਤਾਨ ਦਾ ਖੂਨ ਹੈ। ਅਸੀਂ ਪੰਜਾਬੀ ਹਾਂ, ਸਾਡੇ ਪੰਜਾਬੀਆਂ ਦਿਲ ਵੈਸੇ ਬੜੇ ਵੱਡੇ ਹੁੰਦੇ ਆ, ਜਿਹੜੇ ਅਸੀਂ ਸ਼ੇਰਾਂ ਵਾਲੀ ਗੱਲ ਕਰਦੇ ਹਾਂ। ਅੱਜ ਸਾਰਾ ਹਿੰਦੁਸਤਾਨ ਹੀ ਮੇਰਾ ਸ਼ੇਰ ਹੈ ਔਰ ਅਸੀਂ ਪਾਕਿਸਤਾਨ ਨੂੰ ਮੂੰਹ ਠੋਕਵਾਂ ਜਵਾਬ ਦੇਵਾਂਗੇ, ਅਸੀਂ ਚੁੱਪ ਨਹੀਂ ਰਵਾਂਗੇ, ਕਿਉਂਕਿ ਇਹ ਉਹ ਸ਼ਖਸ ਨੇ, ਇਹ ਉਹ ਬੰਦੇ ਨੇ ਜਿਨ੍ਹਾਂ ਨੇ ਸਾਡੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕਰਾਇਆ, IS ਦੇ ਅੱਤਵਾਦੀਆਂ ਨੇ। ਅਸੀਂ ਕਿਉਂ ਚੁੱਪ ਰਹੀਏ? ਅਸੀਂ ਇਹਨਾਂ ਦੇ ਜਿਹੜੇ ਸਟਾਰ ਨੇ ਉਹਨਾਂ ਦੀ ਫਿਲਮਾਂ ਇੱਥੇ ਕਿਉਂ ਚੱਲਣ ਦਈਏ? ਅਸੀਂ ਪਾਕਿਸਤਾਨ ਦੇ ਸਟਾਰਾਂ ਦੀ ਫਿਲਮ ਬਿਲਕੁਲ ਨਹੀਂ ਚੱਲਣ ਦੇਣੀ।
ਇਹ ਫਿਲਮਾਂ ਬਣਦੀਆਂ ਹੀ ਕਿਉਂ ਹੈਗੀਆਂ ਜਦ ਚੱਲਣੀਆਂ ਨਹੀਂ?
ਸਾਰਿਆਂ ਨਾਲੋਂ ਪਹਿਲਾਂ ਪ੍ਰੋਡਿਊਸਰ, ਡਾਇਰੈਕਟਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਪਹਿਲਾਂ ਸੈਂਸਰ ਬੋਰਡ ਲਗਾ ਲਓ। ਮੈਂ ਕਹਿੰਦਾ ਸਰਕਾਰ ਦੇ ਮੰਤਰੀ ਜਿਹੜੇ ਜਿਹੜੇ ਵੱਡੇ ਬੈਠੇ ਨੇ, ਕਿ ਉਹਨਾਂ ਦੀ ਸੋਚ ਨਹੀਂ ਹੈ ਕਿ ਇੱਕ ਪਾਸੇ ਸਾਡੇ ਦੇਖੋ ਜਵਾਨ ਸ਼ਹੀਦ ਹੋ ਰਹੇ ਹੈ, ਇੱਕ ਪਾਸੇ ਸਾਡੇ ਦੇਖੋ ਕਿ ਪਾਕਿਸਤਾਨ ਆਪਣਾ ਕੀ ਪਹਿਲਗਾਮ 'ਚ ਹਮਲਾ ਹੋ ਰਿਹਾ ਹੈ, ਇੱਕ ਪਾਸੇ ਮਤਲਬ ਤੁਸੀਂ ਉੱਤੋਂ ਇਹਨਾਂ ਦੇ ਸੈਂਸਰ ਬੋਰਡ ਦੀ ਫਿਲਮਾਂ ਤੁਸੀਂ ਪਾਸ ਕਰਾ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਦੀ ਫਿਲਮਾਂ ਬਿਲਕੁਲ, Daljit Dosanjh ਦੀ ਫਿਲਮਾਂ ਬੈਨ ਹੋਣੀ ਚਾਹੀਦੀਆਂ।